ਰਿੰਪੀ।
ਹਾਏ ਹਾਏ, ਕੀ ਹੋ ਗਿਆ? ਡਰਾ ਦਿੱਤਾ ਤੁਸੀਂ ਤੇ ਮੈਨੂੰ।
ਓ ਇੱਧਰ ਆ, ਇੱਧਰ ਆ, ਮੇਰੀ ਗੱਲ ਸੁਣ।
ਹਾਏ ਰੱਬਾ।
ਆ ਕੀ ਕਰਨ ਦੀ ਸੀ ਤੂੰ ਸ਼ਾਮ ਦੇ ਟਾਈਮ?
ਕੀ ਕਰਨੀ, ਸਿਰ ਵਾਹਨੀ ਆ, ਖਿਲਰੇ ਸੀ ਵਾਲ।
ਹਾਏ ਰੱਬਾ, ਤੇਰਾ ਦਿਮਾਗ ਖਰਾਬ ਆ? ਨਹੀਂ ਤੈਨੂੰ ਪਤਾ ਨਹੀਂ ਆ, ਸ਼ਾਮ ਦੇ ਟਾਈਮ ਸਿਰ ਨਹੀਂ ਵਾਹੀਦਾ। ਪਤਾ ਨਹੀਂ ਤੇਰੀ ਅਕਲ ਕਿੱਥੇ ਹੈਗੀ, ਕਿੰਨੀ ਵਾਰੀ ਤੈਨੂੰ ਸਮਝਾਇਆ ਵਾ, ਪਰ ਤੂੰ ਮੰਨਦੀ ਨਹੀਂ ਮੇਰੀ ਗੱਲ।
ਹਾਏ, ਤੇ ਕੀ ਹੋ ਗਿਆ ਸ਼ਾਮ ਨੂੰ? ਸ਼ਾਮ ਨੂੰ ਕਿਉਂ ਨਹੀਂ ਸਿਰ ਵਾਹੀਦਾ? ਭਾਬੀ ਤੁਹਾਡੇ ਨਾਲ ਸੱਚੀ ਵਹਿਮਾਂ ਨੇ ਤੰਗ ਕਰ ਛੱਡਿਆ ਸਾਨੂੰ।
ਨੀ ਕਲੈਣ ਬਣਾਉਂਦਾ ਨਹੀਂ, ਮੇਰੀ ਗੱਲ ਸੁਣ ਮੋਟੇ ਦਿਮਾਗ ਦੀ। ਆ ਸ਼ਨੀਵਾਰ ਦੇ ਤੂੰ ਦਿਨ ਆ ਕਾਲਾ ਸੂਟ ਪਾ ਲਿਆ ਈ। ਕਿੰਨੀ ਵਾਰੀ ਕਿਹਾ ਵਾ ਸ਼ਨੀਵਾਰ ਕਾਲੀ ਚੀਜ਼ ਨਹੀਂ ਪਾਣੀ।
ਕੀ ਗੱਲ, ਸ਼ਨੀਵਾਰ ਤੁਸੀਂ ਰੋਟੀ ਨਹੀਂ ਖਾਂਦੇ ਫਿਰ? ਤੇ ਆ ਮੇਰੀ ਗੱਲ ਸੁਣੋ, ਦੂਰ ਕੀ ਜਾਣਾ, ਆਹ ਵਾਲ ਵੀ ਕਾਲੇ ਆ, ਫਿਰ ਸ਼ਨੀਵਾਰ ਇਹਨੂੰ ਵੀ ਚਿੱਟੇ ਕਰ ਲੈਣੀ ਫਿਰ ਮੈਂ ਕਲਰ ਕਰ ਲੈਣੀ।
ਮੇਰੇ ਨਾਲ ਨਾ ਜ਼ਬਾਨ ਨਾ ਲੜਾ। ਜੋ ਜੋ ਮੈਂ ਤੈਨੂੰ ਚੀਜ਼ਾਂ ਕਹੀਆਂ ਨਾ, ਤੂੰ ਮੇਰੀ ਇੱਕ ਵੀ ਗੱਲ ਨਹੀਂ ਮੰਨਦੀ। ਆ ਤਾਈਓ ਨਾ ਤੇਰੀ ਸਰਕਾਰੀ ਨੌਕਰੀ ਨਹੀਂ ਲੱਗਣ ਦੀ। ਆ ਜਾਨੀ ਆ ਨਾ ਤੂੰ ਫਾਰਮ ਭਰਨ, ਆ ਸ਼ਾਮੀ ਤੂੰ ਵਾਹ ਲੈਨੀ ਆ ਸਿਰ, ਸਿਰ ਵਾਹ ਲੈਨੀ, ਉਹੀ ਕਲੈਣ ਪੁਣਾ ਹੋ ਜਾਂਦਾ। ਇਹੋ ਹੀ ਕਿਤੇ ਮੇਰੀ ਗੱਲ ਮੰਨੇ ਨਾ, ਜੇ ਮੇਰੇ ਹਿਸਾਬ ਨਾਲ ਚੱਲੇ ਤੇ ਵੇਖੀ ਕੱਲ ਹੀ ਤੇਰੀ ਸਰਕਾਰੀ ਨੌਕਰੀ ਲੱਗ ਜੂ।
ਉਹ ਮਾਤਾ ਬਸ ਕਰ, ਲੱਗ ਜੂਗੀ ਨੌਕਰੀ ਮੇਰੀ। ਆ ਵਹਿਮਾਂ ਨੇ ਨੌਕਰੀ ਲਵਾਉਣੀ ਮੇਰੀ ਕੇ।
ਲੈ ਦੱਸ, ਜੇ ਇਹਨਾਂ ਨੂੰ ਸਹੀ ਸਲਾਹ ਦੋ, ਉਹ ਵੀ ਇਹਨਾਂ ਨੂੰ ਬੁਰੀ ਲੱਗਦੀ ਹੈ। ਜੇ ਮੈਂ ਕਹਿਣੀ ਆ ਇਹ ਸਭ ਚੀਜ਼ਾਂ ਨਹੀਂ ਕਰੀਦੀਆਂ, ਪਤਾ ਨਹੀਂ ਮੇਰੀ ਗੱਲ ਕਿਉਂ ਨਹੀਂ ਮੰਨਦੇ। ਆ ਰਿੰਪੀ ਤੇ ਰਿੰਪੀ, ਅੱਗੋਂ ਮੰਮੀ ਤੇ ਤਾਈ ਜੀ ਵੀ ਉਹੋ ਜੇ, ਇਹਨਾਂ ਦੀ ਤੇ ਗੱਲ ਹੀ ਛੱਡੋ, ਇਹ ਵੀ ਮੇਰੀ ਗੱਲ ਨਹੀਂ ਮੰਨਦੇ। ਜਦੋਂ ਮਰਜ਼ੀ ਜਿੱਥੇ ਚਲ ਜਾਂਦੇ, ਕਰੀ ਜਾਓ ਫਿਰ ਆਪਣੀ ਮਰਜ਼ੀ, ਮੈਨੂੰ ਨਾ ਕਿਹੋ ਬਾਅਦ ਚੋਂ ਤੁਸੀਂ।
ਹਾਂ ਕਰ ਲਾਂਗੇ, ਬਸ ਕਰੋ ਤੁਸੀਂ ਆਪਣਾ।
ਕਰੀ ਜਾਓ ਫਿਰ, ਮੈਂ ਕੀ ਕਰਾਂ ਹੁਣ। ਹਾਂਜੀ, ਕਿੱਧਰ ਚੱਲੇ ਜੇ?
ਮੈਂ ਹੇਅਰ ਕੱਟ ਕਰਾਉਣ ਚੱਲਿਆ।
ਹਾਏ ਰੱਬਾ, ਉਹ ਮੇਰੀ ਗੱਲ ਸੁਣੋ, ਕਿੱਥੇ ਚੱਲੇ ਜੇ?
ਹਾਂ,
ਵਾਲ ਕਟਾਣ?
ਨਹੀਂ, ਹੇਅਰ ਕੱਟ ਕਰਾਉਣ।
ਯਾਰ ਤੁਸੀਂ ਸਾਰੇ ਜਾਣੇ ਮੇਰੀ ਗੱਲ ਕਿਉਂ ਨਹੀਂ ਸਮਝਦੇ?
ਕੀ ਸਮਝਣਾ ਵਾ?
ਅੱਜ ਸ਼ਨੀਵਾਰ ਆ, ਸ਼ਨੀਵਾਰ ਦੇ ਦਿਨ ਆਪਣੇ ਵਾਲ ਕੌਣ ਕਟਾਉਂਦਾ ਵਾ? ਆ ਨਾ ਤੁਸੀਂ ਨਵੀਆਂ ਰੀਤੀ ਰਿਵਾਜਾਂ ਨਾ ਚਲਾਇਆ ਕਰੋ।
ਇੱਕ ਮਿੰਟ, ਅੱਜ ਸ਼ਨੀਵਾਰ ਆ ਨਾ? ਸ਼ਨੀਵਾਰ ਆ ਨਾ?
ਹਾਂਜੀ।
ਅੱਜ ਚੁੱਲ੍ਹਾ ਨਾ ਬਾਲੀ ਸਾਰਾ ਦਿਨ।
ਇਹ ਕੀ ਗੱਲ ਹੋ ਗਈ? ਮੇਰੀ ਗੱਲ ਸੁਣੋ, ਨਾ ਕਟਾਇਓ ਵਾਲ, ਇਹ ਵਹਿਮ ਭਰਮ ਹੁੰਦਾ ਵਾ।
ਹਾਂ,
ਇਹ ਸਾਡੇ ਵੱਡੇ ਵਡੇਰਿਆਂ ਨੇ ਇਹੋ ਹੀ ਸਾਨੂੰ ਸਿੱਖਿਆ ਦਿੱਤੀ ਹੈ ਕਿ ਆਹ ਦਿਨ ਆਹ ਨਹੀਂ ਕਰੀਦਾ, ਆਹ ਦਿਨ ਆਹ ਨਹੀਂ ਕਰੀਦਾ। ਤੁਸੀਂ ਨਾ ਸਾਰਾ ਟੱਬਰ ਹੀ ਮੇਰੀ ਗੱਲ ਮੰਨ ਕੇ ਰਾਜੀ ਨਹੀਂ ਜੇ।
ਉਹ ਤੂੰ ਮੈਨੂੰ ਦੱਸ, ਸਕੂਲ ਇਹੋ ਕੁਛ ਹੀ ਸਿੱਖਦੀ ਰਹੀ ਆ?
ਲੈ ਦੱਸ, ਸਕੂਲ ਕਿੱਥੋਂ ਆ ਗਿਆ? ਇਹੋ ਹੀ ਕਿਤੇ ਤੁਹਾਡੀ ਦਾਦੀ ਜਿੰਦਾ ਹੁੰਦੀ, ਉਹਨੇ ਤੇ ਤੁਹਾਨੂੰ ਕਿੰਨੀਆਂ ਹੀ ਗੱਲਾਂ ਸੁਣਾ ਦੇਣੀਆਂ ਸੀ। ਮੈਂ ਤੇ ਫੇਰ ਤੁਹਾਨੂੰ ਥੋੜਾ ਥੋੜਾ ਹੀ ਕਹਿੰਨੀ ਆ।
ਕਿਰਨ, ਤੂੰ ਸਾਰੀਆਂ ਇੰਨੇ ਸਾਰੇ ਵਹਿਮ ਯਾਦ ਹੀ ਕਿਸ ਤਰ੍ਹਾਂ ਰੱਖ ਲੈਂਦੀ ਆ?
ਲੈ ਦੱਸ, ਵਹਿਮ ਕਾਹਦੇ ਆ? ਉਹ ਜਿਹੜੀ ਗੱਲ ਬਣੀ ਆਈ ਆ ਸ਼ੁਰੂ ਤੋਂ ਹੀ, ਉਹੀ ਤੁਹਾਨੂੰ ਦੱਸਣੀ ਆ। ਤੁਸੀਂ ਵੀ ਨਹੀਂ ਮੇਰੀ ਗੱਲ ਮੰਨਦੇ, ਤੁਹਾਡੀ ਭੈਣ ਵੀ ਉਹੋ ਜਿਹੀ, ਉਹ ਵੀ ਨਹੀਂ ਮੰਨਦੀ, ਫੇਰ ਕਹਿੰਦੇ ਜੇ ਸਾਡੇ ਕੰਮ ਨਹੀਂ ਬਣਦੇ।
ਓਏ, ਸੰਡੇ ਦੀਆਂ ਰਿਸਟ੍ਰਿਕਸ਼ਨਸ ਤੈਨੂੰ ਪਤਾ, Monday, Tuesday, Wednesday, Thursday, Friday, Saturday, ਕੱਲੇ ਕੱਲੇ ਦਿਨ ਕੀ ਕਰਨਾ, ਕੀ ਨਹੀਂ ਕਰਨਾ, ਕਦੋਂ ਉੱਠਣਾ, ਕਦੋਂ ਬਹਿਣਾ, ਕਦੋਂ ਸੌਣਾ, ਕਦੋਂ ਖਾਣਾ, ਕਦੋਂ।
ਆਪ ਹੀ ਸਮਝ ਜਾ।
ਉਹ ਬੱਸ ਕਰੋ, ਵਹਿਮੀ ਵਹਿਮੀ ਲਾਈ ਆ ਨਾ।
ਹਾਂ,
ਮੈਂ ਤੁਹਾਡੀ ਦੁਸ਼ਮਣ ਆ ਜੋ ਤੁਹਾਨੂੰ ਇਸ ਤਰ੍ਹਾਂ ਕਰਾਂਗੀ?
ਤੂੰ ਦੁਸ਼ਮਣ ਨਾਲੋਂ ਘੱਟ ਵੀ ਨਹੀਂ ਆ, ਕੁਛ ਕਰਨ ਵੀ ਨਹੀਂ ਦਿੰਦੀ।
ਉਹ ਚਲੋ ਚੰਗਾ ਠੀਕ ਆ, ਨਾ ਮੰਨੋ ਮੇਰੀਆਂ ਗੱਲਾਂ। ਫੇਰ ਜਦੋਂ ਕੋਈ ਕੰਮ ਨਹੀਂ ਬਣਦਾ, ਸਾਡਾ ਕੰਮ ਨਹੀਂ ਬਣਿਆ। ਜੇ ਮੇਰੀ ਗੱਲ ਮੰਨ ਲਓ ਤੇ ਕੋਈ ਹਰਜ ਨਹੀਂ ਹੋ ਜਾਊਗਾ।
ਉਹ ਤੂੰ ਤੇ ਟੂਟੀ ਖੁੱਲੀ ਤੋਂ ਵੀ ਚੀਕਾਂ ਮਾਰੀ ਜਾਨੀ ਰਹਿੰਦੀ ਆ, ਤੈਨੂੰ ਕੀ ਕੀ ਸਮਝਾਈਏ।
ਹਾਏ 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 ਰੱਬਾ, ਮੰਮੀ ਆ ਤੁਸੀਂ ਕੀ ਕਰਨ ਚੱਲੇ ਸੀਗੇ?
ਕੀ ਹੋ ਗਿਆ?
ਉਹ ਕਿੱਡਾ ਵੱਡਾ ਅਪਰਾਧ ਹੋ ਜਾਣਾ ਸੀਗਾ। ਹਾਏ ਰੱਬਾ।
ਕਿਹੜਾ ਅਪਰਾਧ ਮੈਂ ਕਰਤੇ?
ਉਹ ਮੰਮੀ, ਤੁਸੀਂ ਤੇ ਸਿਆਣੇ ਬਿਆਣੇ ਹੈਗੇ ਜੇ, ਉਹ ਤੁਹਾਨੂੰ ਪਤਾ ਨਹੀਂ ਆ ਸ਼ਾਮ ਦੇ ਟਾਈਮ ਤੁਸੀਂ ਨਹੁੰ ਕੱਟੀ ਜਾਂਦੇ ਘਰ ਦੇ ਅੰਦਰ। ਕਿੰਨੀ ਵਾਰੀ ਤੁਹਾਨੂੰ ਕਿਹਾ ਵਾ, ਜੇ ਨਹੁੰ ਕੱਟਣੇ ਹੁੰਦੇ ਆ ਐਤਵਾਰ ਕੱਟਿਆ ਕਰੋ, ਸੋਮਵਾਰ ਕੱਟਿਆ ਕਰੋ, ਬੁੱਧਵਾਰ ਕੱਟਿਆ ਕਰੋ, ਆ ਸ਼ਨੀਵਾਰ ਕੌਣ ਨਹੁੰ ਕੱਟਦਾ?
ਮੇਰੀ ਗੱਲ ਇੱਧਰ ਆ, ਮੇਰੇ ਸਾਹਮਣੇ, ਅੱਖਾਂ ਦੇ ਸਾਹਮਣੇ ਇੱਧਰ ਮੇਰੀ ਗੱਲ।
ਹਲੋ ਫੜੋ, ਆ ਗਈ ਜੇ। ਨਾਲੇ ਨਹੁੰ ਕੱਟਣੇ ਹੁੰਦੇ ਨਾ ਆ ਬਾਹਰ ਕੱਟਿਆ ਕਰੋ, ਇੱਥੇ ਆਹ ਜਿਹੜਾ ਆਪਣਾ ਗਾਰਡਨ ਹੈਗਾ ਵਾ।
ਪੂਰਾ ਫੜਾ ਮੈਨੂੰ, ਪੂਰਾ ਫੜਾ। ਮੈਂ ਤਾਂ ਦੁਖੀ ਆ ਗਈ ਤੇਰੇ ਵਹਿਮਾਂ ਤੋਂ। ਆ ਨਾ ਕਰੋ, ਉਹ ਨਾ ਕਰੋ, ਇਹ ਟਾਈਮ ਤੇ ਨਾ ਉਹ ਨਾ, ਇਹ ਟਾਈਮ ਤੇ ਕੱਪੜੇ ਨਾ ਧੋਵੋ। ਹੈ ਸੁਣਿਆ ਪਹਿਲੇ ਕਿਹਾ ਸਾਨੇ ਵੀ ਸਾਡੀ ਕੁੜੀ ਥੋੜਾ ਬਹੁਤਾ ਵਹਿਮ ਕਰਦੀ ਆ, ਇੰਨਾ ਕਰਦੀ ਆ, ਕੋ ਨਹੀਂ ਸਾਨੇ ਕਿਹਾ। ਮੈਂ ਤੇ ਜਾਨ ਨੂੰ ਪੰਗਾ ਹੀ ਪਾ ਲਿਆ।
ਉਹ ਵਹਿਮ ਕਾਹਦਾ ਵਾ, ਇਹ ਤਾਂ ਮੈਂ ਤੁਹਾਡੇ ਭਲੇ ਵਾਸਤੇ ਕਹਿਣ ਆ।
ਨਹੀਂ, ਤੂੰ ਸਾਡਾ ਭਲਾ ਰਹਿਣ ਦੇ ਹੈ, ਭਾਵੇਂ ਮੇਰੀ ਉਂਗਲ ਵੱਢੀ ਜਾਂਦੀ ਹੋਣਾ।
ਲੈ ਦੱਸ ਮੰਮੀ, ਉਹੀ ਤੇ ਗੱਲ ਆ, ਇਹ ਫਿਰ ਬਣਨੀ ਹੁੰਦੀ ਨਾ ਗੱਲ, ਤੁਸੀਂ ਕੱਟਦੇ ਕੱਟਦੇ ਆਪਣੀ ਉਂਗਲ ਕੱਟ ਲੈਂਦੇ।
ਆ ਦੇਖ, ਮੇਰੀ ਗੱਲ ਸੁਣ, ਤੇਰੇ ਅੱਗੇ ਜੋੜੇ ਹੱਥ, ਕਵੇਂ ਤੇ ਮੈਂ ਤੇਰੇ ਪੈਰੀ ਹੱਥ ਲਾ ਦਾਂ। ਰੱਬ ਦਾ ਵਾਸਤਾ, ਸਾਡੇ ਘਰ ਨਾ ਕਿਸ ਨੇ ਵਹਿਮ ਕੀਤਾ ਹੀ ਤੇ ਨਾ ਕਰਨਾ ਹੀ। ਸਾਨੂੰ ਨਾ ਗੱਲਾਂ ਕਹਿ ਕਰ, ਇਹ ਗੱਲਾਂ ਆਪਣੇ ਪੇਕੇ ਚਲਾ ਚੱਲ ਕੇ।
ਤੇ ਕਰਿਆ ਕਰੋ ਵਹਿਮ, ਕਰਿਆ ਕਰੋ ਮੇਰੀ ਮਾਂ, ਕਰਿਆ ਕਰੋ। ਫਿਰ ਤੁਸੀਂ ਸਾਰੇ ਜਾਣੇ ਕਹਿ ਦਿੰਦੇ ਜੇ ਸਾਡੇ ਕੰਮ ਨਹੀਂ ਬਣਦੇ। ਨਾ ਕੰਮ ਤੁਹਾਡੇ ਬਣੇ ਕਿੱਥੋਂ?
ਵੇ ਗੋਲਡੀ,
ਉਹ ਗੋਲਡੀ ਨੂੰ ਕੀ ਆਵਾਜ਼ ਮਾਰਨ ਦੇ ਜੇ, ਇਹ ਵੀ ਤੁਹਾਡੇ ਵਰਗੇ ਹੀ ਆ। ਉਹ ਤੁਹਾਡੀ ਕੁੜੀ ਜਿਹੜੀ ਆ ਉਹ ਵੀ ਤੁਹਾਡੇ ਵਰਗੀ ਆ।
ਵੇ ਗੋਲਡੀ,
ਉਹਨਾਂ ਨੇ ਨਹੀਂ ਆਉਣਾ, ਉਹ ਤੇ ਚਲ ਗਏ ਕਟਿੰਗ ਕਰਾਉਣ ਵਾਸਤੇ। ਮੇਰੀ ਗੱਲ ਮੰਨਦੇ
ਤੇ ਜਾਵੇ ਨਾ ਅੱਗ। ਇਹ ਦੱਸ, ਇਹ ਜਿਹੜੀ ਗੁੱਤਾ ਰੱਖ ਲਵੇ ਸਿਰ ਤੇ।
ਤੇ ਸ਼ਨੀਵਾਰ ਕਰਾਉਣੀ, ਬੁੱਧਵਾਰ ਕਰਾਂਦਾ, ਸ਼ੁੱਕਰਵਾਰ ਬੰਦਾ ਕਰਾਂਦਾ। ਮੈਂ ਦੱਸਿਆ ਸੀਗਾ ਇਹ 2 ਦਿਨ ਵਾਲ ਕਟਾਉਣੇ ਚਾਹੀਦੇ ਆ, ਪਰ ਨਾ
ਜਦੋਂ ਹਾਏ ਰੱਬਾ, ਨੀ ਕਿਰਨ ਆ ਵੇਖ, ਨੀ ਕਿਰਨ ਸਾਨੂੰ ਬਖਸ਼ ਦੇ। ਭੈਣ ਜੀ,
ਉਹ ਵੀ ਲੱਗੇ ਹੋਣੇ ਕੋਈ ਹੋਰ ਕੰਮ ਕਰਨ।
ਮੈਂ ਮਰ ਜਾ, ਮੇਰੇ ਤੇ ਕੋਈ ਗੱਲ ਸੁਣਦਾ ਹੀ ਨਹੀਂ ਨਾ। ਰੱਬ ਜਾਣੇ ਉਹ ਕਿਹੜੀ ਖੋਡੇ 'ਚ ਵੜ ਗਏ ਨੇ।
ਮੈਂ ਵੇਖਦੀ ਆ, ਹਾਏ ਉਹ ਵੀ ਕਿਤੇ ਅਪਸ਼ਗੁਨ ਨਾ ਕਰਨ ਲੱਗ ਪੈਣ। ਮੈਂ ਜਾ ਕੇ ਵੇਖਨੀ, ਤੁਸੀਂ ਨਾ ਆ ਫੜਾਓ ਜਰਾ, ਆ ਫੜਾ ਦੋ। ਆ ਨੇਲ ਨੂੰ ਨਾ ਕੱਟਿਓ, ਅੱਜ ਸ਼ਨੀਵਾਰ ਹੈਗਾ ਵਾ।
ਵੇ ਰੱਬਾ, ਅਸੀਂ ਕਿਹਾ ਜਾਨ ਨੂੰ ਪੰਗਾ ਪਾ ਲਿਆ ਆਪਣੀ ਨੂੰ। ਅਸੀਂ ਕਹਿੰਦੇ ਚਲ ਥੋੜਾ ਬਹੁਤ ਹੈ, ਚਲ ਕੋਈ ਨਹੀਂ ਸੈੱਟ ਹੋ ਜਾਊਗੀ। ਇਹ ਤੇ ਮੈਨੂੰ ਲੱਗਦਾ ਇਹਨੇ ਤੇ ਸਾਨੂੰ ਵੀ ਨਾ ਉਵੇਂ ਦੀ ਬਣਾ ਛੱਡਿਆ ਆਪਣੇ ਨਾਲ ਨਾਲ ਹੀ।
ਕਿੰਨਾ ਗੰਦ ਪਿਆ, ਕੋਈ ਸਮਝ ਨਹੀਂ ਲੱਗਦੀ ਵੀ ਕੂੜਾ ਹੀ ਕੱਢ ਦਈਏ ਰਾਹ ਚੋਂ, ਪਾਸੇ ਕਰ ਦਈਏ, ਪੈਰਾਂ ਨੂੰ ਲੱਗ ਲੱਗ ਕੇ ਅੰਦਰ ਜਾਣ ਡਿਆ ਹੋਇਆ।
ਹਾਏ ਰੱਬਾ, ਓਹੋ
ਇਹ ਕੀ ਕੀਤਾ ਤੂੰ?
ਤਾਈ ਜੀ, ਆ ਤੁਸੀਂ ਕੀ ਕਰ ਦਿੱਤਾ? ਸ਼ਾਮ ਦੇ ਟਾਈਮ ਝਾੜੂ ਮਾਰੀ ਜਾਂਦੇ ਜੇ।
ਆ ਵੇ ਗੰਦ ਕਿੰਨਾ, ਪੈਰਾਂ ਨੂੰ ਲੱਗ ਕੇ ਸਾਰਾ ਅੰਦਰ ਜਾਣ ਡਿਆ।
ਉਹ ਐਡਾ ਕਿਹੜਾ ਇੱਥੇ ਦਰਿਆ ਵਗਣ ਦਿਆ ਹੈਗਾ ਕਿ ਜਿਹੜਾ ਪੈਰਾਂ ਨੂੰ ਤੁਹਾਡੇ ਲੱਗ ਕੇ ਅੰਦਰ ਜਾਂਦੇ ਸੀ। ਤੁਹਾਨੂੰ ਕਿੰਨੀ ਵਾਰੀ ਸਮਝਾਇਆ ਵਾ, ਸ਼ਾਮੀ ਝਾੜੂ ਨਹੀਂ ਮਾਰੀਦਾ, ਨਹੀਂ ਮਾਰੀਦਾ। ਤੁਸੀਂ ਹੈਗੇ ਜੇ ਮੇਰੀ ਗੱਲ ਹੀ ਨਹੀਂ ਮੰਨਦੇ। ਫੇਰ ਕਹੋਗੇ ਸਾਡੇ ਕੋਈ ਤੇ ਕੰਮ ਹੀ ਨਹੀਂ ਬਣਦੇ। ਕੰਮ ਕਿੱਥੋਂ ਬਣਨ ਜੇ ਆਪ ਸਭ ਕੁਝ ਕਰਨਾ ਤੁਸੀਂ?
ਤੇਰਿਆਂ ਤੇ ਵਹਿਮਾਂ ਨੇ ਸਾਨੂੰ ਤੰਗ ਕਰ ਛੱਡਿਆ, ਸਾਡਾ ਦਿਮਾਗ ਖਰਾਬ ਛੱਡ ਡਿਆ। ਜਿਹੜਾ ਕੰਮ ਕਰਦੇ ਤੂੰ ਉਸੇ 'ਚ ਟੋਕਾ ਟੋਕੀ ਕਰਦੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੈਨੂੰ ਨਹੀਂ ਨੂੰਹ ਲਿਆਂਦਾ ਕਿ ਵਹਿਮਣ ਲਿਆਂਦਾ। ਵਹਿਮ ਇੰਨਾ।
ਲੈ ਲੈ ਦੱਸ, ਇਹ 'ਚ ਕਿਹੜੀ ਗੱਲ ਆ? ਆ ਵਹਿਮ ਕਰਨ ਨੂੰ ਹੀ ਬਣੇ ਆ, ਐਵੇਂ ਥੋੜੀ ਬਣ ਗਏ ਆ। ਵੇਖੋ, ਇਸ ਤਰ੍ਹਾਂ ਨਹੀਂ ਅਪਸ਼ਗਨ ਹੁੰਦੇ, ਇਹ ਆਪਾਂ ਨਾ ਵੇਖਦੇ ਚਾਖਦੇ ਨਹੀਂ ਆ। ਤੁਸੀਂ ਹੁਣ ਸ਼ਾਮੀ ਝਾੜੂ ਮਾਰੋਗੇ, ਘਰ 'ਚ ਬਰਕਤ ਕਿਵੇਂ ਆਣੀ ਸਾਡੇ?
ਹਾਏ ਨੀ, ਤੂੰ ਕਿੰਨਾ ਬੋਲਦੀ ਆ, ਕਿੰਨਾ ਬੋਲਦੀ ਆ, ਤੇਰੀ ਜ਼ੁਬਾਨ ਬੰਦ ਨਹੀਂ ਹੁੰਦੀ। ਹਾਏ, ਸਾਨੂੰ ਕੰਮ ਕਰ ਲੈਣ ਦਿਆ ਕਰ, ਕੰਮ ਕਰਦੇ ਤੂੰ ਰੋਕ ਦਿੰਨੀ ਆ। ਇੰਨੀ ਅਪਸਗਣ ਤਾਂ ਤੂੰ ਕਰਦੀ ਆ।
ਹਾਏ ਮੈਂ ਮਰ ਜਾ। ਮੰਮੀ ਆਇਓ ਜਰਾ 2 ਮਿੰਟ ਮੇਰੀ ਗੱਲ ਸੁਣਿਓ। ਮੈਂ ਅਪਸ਼ਗਨ?
ਸਿਮਰਨ, ਬਾਹਰ ਆ, ਬਾਹਰ ਆ।
ਕੀ ਹੋ ਗਿਆ ਹੁਣ?
ਆ ਕੀ ਆ, ਨੋਹ ਲਿਆਂਦੀ ਆ ਕਿ ਬਹਿਮਣ ਲਿਆਂਦੀ?
ਆਓ ਜਰਾ।
ਉਹ ਵਹਿਮ ਦੀ ਪੱਥੀ ਓਏ।
ਮੈਂ ਤੇ ਆਪ ਬੜੀ ਦੁਖੀ ਆਏ ਤੋਂ ਮੈਂ ਤੇ ਉਂਗਲ ਵੱਢ ਦੇਣ ਲੱਗੀ ਸੀ, ਮੈਂ ਤੇ ਨੇਲ ਕੱਟਣ ਲੱਗੀ ਸੀ ਅੱਜ, ਤੇ ਨੇਲ ਕਟਰ ਖੋ ਕੇ ਰੱਬ ਦੇ ਕਿੱਥੇ ਰੱਖਿਆ ਇਹ ਨੇਲ ਕਟਰ?
ਮੈਂ ਲਗਾਤਾ ਆ। ਮੇਰੀ ਗੱਲ ਸੁਣੋ, ਹੁਣ ਤੇ ਮੈਂ ਸਹੀ ਆ।
ਆ ਵੇ ਕੂੜਾ ਸਾਰਾ ਪੈਰਾਂ ਨੂੰ ਲੱਗ ਕੇ ਅੰਦਰ ਜਾਣ ਡੇ, ਤੇ ਜੇ ਅਸੀਂ ਚੁੱਕ ਲਾਂਗੇ ਤੇ ਮਾੜਾ।
ਸ਼ਾਮ ਦੇ ਟਾਈਮ ਝਾੜੂ ਮਾਰਨ ਦੇ ਕਿਹੜਾ ਇੱਥੇ ਦਰਿਆ ਵਗਣ ਦਿਆ ਵਾ?
ਤੇ ਫਿਰ ਕੀ ਹੋ, ਇਹਦੇ ਚ ਕੀ ਹੋ ਗਿਆ?
ਮੰਮੀ, ਝਾੜੂ ਨਹੀਂ ਮਾਰੀਦਾ ਸ਼ਾਮੀ। ਮੈਂ ਸੁਣਿਆ ਸੀਗਾ, ਮੈਂ ਇੰਸਟਾਗ੍ਰਾਮ ਤੇ ਪੰਡਤ ਸੁਣਨ ਦੀ ਵੇਖਣ ਦੀ ਸੀਗੀ, ਉਹ ਪਤਾ ਕੀ ਕਹਿੰਦੇ ਸੀਗਾ? ਕਹਿੰਦਾ ਸੀ ਸ਼ਾਮ ਕੇ ਟਾਈਮ ਝਾੜੂ ਲਗਾने से घर में बरकत नहीं आती।
ਪਤਾ ਨਹੀਂ ਇਹ ਕੀ ਕੀ ਮੋਬਾਈਲ ਤੇ ਵੇਂਦੀ ਆ।
ਖਸਮਾਂ ਨੂੰ ਖਾਏ ਤੇਰਾ ਪੰਡਤ ਤੇ ਖਸਮਾਂ ਨੂੰ ਖਾ ਤੂੰ। ਖਬਰਦਾਰ ਸਾਨੂੰ ਵਹਿਮ ਵੂਮ ਸਿਖਾਏ ਤੇ ਜਦੋਂ ਵੇਖੋ ਕਰਦੀ ਮੈਂ ਗੋਲਡੀ ਦੇ ਨਾਲ ਗੱਲ।
ਲੈ
ਵੇ ਗੋਲਡੀ, ਤੇ ਤੂੰ ਨਹੀਂ ਸੁਣਦਾ ਮੇਰੀ ਗੱਲ।
ਹਾਏ ਹਾਏ, ਨਾ ਉਹ ਤੇ ਕਟਿੰਗ ਕਰਾਉਣ ਗਏ, ਉਹਨਾਂ ਨੇ ਕਿੱਥੇ ਸੁਣ ਲੈਣੀ?
ਆ ਗਿਆ ਕਟਿੰਗ ਕਰਾ ਕੇ ਉਹਨੂੰ।
ਨਹੀਂ, ਤੂੰ ਆ ਕੰਮ ਛੱਡਣਾ ਕਿ ਨਹੀਂ ਛੱਡਣਾ?
ਨਾ ਨਾ ਨਾ, ਵਹਿਮ ਭਰਮ ਕਰਨ ਨੂੰ ਹੀ ਬਣੇ ਆ।
ਹੈਂ?
ਇਹੋ ਹੀ ਕਿ ਤੁਹਾਡੀ ਦਾਦੀ ਸੱਸ ਜਿੰਦਾ ਹੁੰਦੀ, ਉਹ ਤੁਹਾਨੂੰ ਦੋਵਾਂ ਨੂੰ ਸਮਝਾਉਂਦੀ ਕਿ ਪੁੱਤ, ਕੁੜੀ ਬਿਲਕੁਲ ਸਹੀ ਕਹਿੰਦੀ ਆ।
ਉਹ ਹੁੰਦੀ ਨਾ ਤੇ ਤੂੰ ਹੁਣ ਤੱਕ ਗੇਟੋਂ ਬਾਹਰ ਹੋਣਾ ਸੀਗਾ।
ਮੈਨੂੰ ਤੇ ਲੱਗਦਾ ਇਹਨੇ ਸਾਨੂੰ ਵੀ ਵਹਿਮਾਂ ਚ ਪਾ ਛੱਡਣਾ ਈ, ਸਾਨੂੰ ਕੋਈ ਕੰਮ ਕਰਨ ਨਹੀਂ ਦਿਆ ਕਰਨਾ ਇਹਨੇ।
ਮੇਰਾ ਤੇ ਬੋਲ ਬੋਲ ਕੇ ਨਾ ਕਲਪ ਕਲਪ ਕੇ ਮੇਰਾ ਤੇ ਗਲਾ ਵੀ ਪੀੜ ਹੋਣ ਲੱਗ ਪਿਆ। ਮੈਂ ਕੀ ਕਰਾਂ, ਮੈਂ ਤੇ ਬੜੀ ਦੁਖੀ ਆ ਇਸ ਘਰ ਤੋਂ।
ਆਖਿਆ ਸੀ ਨੂੰਹ ਲਿਆਵਾਂਗੇ ਤੇ ਸੌਖੇ ਹੋਵਾਂਗੇ, ਕੰਮ ਧੰਦਾ ਨਿਬੜ ਜਿਆ ਕਰੂ ਛੇਤੀ। ਇਹ ਤੇ ਜਿਹੜੇ ਕੰਮ ਨੂੰ ਹੱਥ ਪਾਉਂਦੇ ਆ ਉਸੇ ਕੰਮ ਨੂੰ ਆ ਕੇ ਫੜ ਲੈਂਦੀ ਆ। ਨਹੀਂ ਕਰਨਾ, ਨਹੀਂ ਤਾਈ ਜੀ ਆਹ ਨਹੀਂ ਕਰਨਾ, ਤਾਈ ਜੀ ਉਹ ਨਹੀਂ ਕਰਨਾ। ਸਾਰੀ ਦਿਹਾੜੀ ਇਹਦੇ ਕੋਈ ਕੰਮ ਨਹੀਂ ਨਿਬੜਦਾ।
ਮੈਂ ਕੀ ਕਰਾਂ, ਮੈਂ ਤੇ ਕਿਰਨ
ਤੁਸੀਂ ਕੁਛ ਨਾ ਕਰੋ, ਜੋ ਮੈਂ ਕਹਿੰਨੀ ਉਹ ਤੁਸੀਂ ਕਰਦੇ ਨਹੀਂ ਜੇ।
ਨਹੀਂ ਅਸੀਂ ਕਰਨਾ।
ਹਾਂ, ਕਰੋ ਇਹ ਦੇਖਿਆ।
ਤੂੰ ਜਾ ਆਪਣੇ ਕਮਰੇ 'ਚ। ਦੀਦੀ, ਮੈਂ ਕੱਪੜੇ ਧੋ ਲਵਾਂ, ਬੜੇ ਸਾਰੇ ਕੱਪੜੇ ਇਕੱਠੇ ਹੋਏ ਪਏ ਨੇ ਤੇ ਸਵੇਰੇ ਫਿਰ ਪਾਣੀ ਜਲਦੀ ਚਲਾ ਜਾਣਾ।
ਹਾਏ ਰੱਬਾ, ਫੇਰ ਕੱਪੜੇ। ਹੁਣੇ ਮੈਂ ਕੀ ਸਮਝਾ ਕੇ ਹਟੀ ਆ ਕਿ ਆਹ ਚੀਜ਼ਾਂ ਨਹੀਂ ਕਰੀਦੀਆਂ। ਸ਼ਨੀਵਾਰ ਦੇ ਦਿਨ ਤੁਸੀਂ ਕੱਪੜੇ ਧੋਣ ਲੱਗੇ ਜੇ, ਉੱਤੋਂ ਵੇਖੋ ਸੰਧਿਆ ਦਾ ਵੇਲਾ ਵਾ, ਕੋਈ ਤੁਸੀਂ ਝਾੜੂ ਮਾਰੀ ਜਾਂਦੇ। ਮੇਰੀ ਗੱਲ ਵੀ ਸੁਣ ਲਓ, ਮੈਂ ਤੁਹਾਡਾ ਕਿਹੜਾ ਬੁਰਾ ਚਾਹੁੰਦੀ ਆ।
ਪੁੱਤ, ਅਸੀਂ ਵੱਡੇ ਆ, ਸਾਨੂੰ ਪਤਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਉਹ ਤੁਹਾਨੂੰ ਦੋਵਾਂ ਨੂੰ ਕੱਖ ਨਹੀਂ ਪਤਾ ਕੀ ਕਰਨਾ ਕੀ ਨਹੀਂ ਕਰਨਾ।
ਤੂੰ ਕਿਉਂ ਵਹਿਮਾਂ 'ਚ ਪੈ ਗਈ ਐ? ਚੱਲ
ਵਹਿਮ ਭਰਮ ਕਰਨ ਨੂੰ ਹੀ ਬਣੇ ਹੁੰਦੇ ਆ, ਫੇਰ ਤੁਸੀਂ ਕਹਿ ਦਿੰਦੇ ਸਾਡੇ ਕੰਮ ਨਹੀਂ ਬਣਦੇ।
ਇਹਨੇ ਨਾ ਇਹਨੇ
ਨਾ ਰਾਤ ਨੂੰ ਕੱਪੜੇ ਧੋਣ ਨਾਲ ਕੰਮ ਨਹੀਂ ਬਣਦੇ।
ਲੈ ਜੇ ਮੈਂ ਕਹਿਣੀ ਆ ਨਾ ਤੇ ਮੰਨ ਲਈ ਦੀ ਹੁੰਦੀ ਆ, ਮੰਨਦੇ ਹੈ ਨਹੀਂ ਆ। ਨਹੀਂ ਮੰਨੀ ਤੇ ਨਾ ਮੰਨੋ, ਮੈਂ ਸ਼ੂ ਲਾਹਣ ਲੱਗੀ ਬਾਹਰੋਂ।
ਇਹਦੀ ਮਾਂ ਨੇ ਇਹਨੂੰ ਕੀ ਸਿਖਾਇਆ ਹੈ? ਇਹਦੀ ਮਾਂ ਵੀ ਐਵੇਂ ਵਹਿਮ ਕਰਦੀ ਏ।
ਮੈਨੂੰ ਤਾਂ ਲੱਗਦਾ ਇਹ ਤੇ ਦਿਮਾਗੋਂ ਤਾਂ ਨਹੀਂ ਕਿਤੇ ਹਿੱਲ ਗਈ, ਇਹ ਸਾਨੂੰ ਵੀ ਹਿਲਾਉਣ ਲੱਗੀ ਏ।
ਦਿਮਾਗੋਂ ਕੋਈ ਨਹੀਂ ਹਿੱਲੀ, ਇਹਨੇ ਸਾਨੂੰ ਹਿਲਾ ਦੇਣਾ। ਇਹ ਨਹੀਂ, ਇਹ ਸੈੱਟ ਹੈ। ਮੈਨੂੰ ਲੱਗਦਾ ਹੈ ਇਹਦੇ ਸਾਰਾ ਨਾ ਪਿਛਲੇ ਇਹਨਾਂ ਦੇ ਮੰਮੀ, ਇਹਦੀ ਪਾਪਾ ਸਾਰੇ ਵਹਿਮਾਂ ਦਾ ਟੱਬਰ ਨੇ।
ਵਹਿਮਾਂ ਦੇ ਮਾਰੇ, ਵਹਿਮਾਂ 'ਚ ਹੀ ਕੰਮ ਕਰਦਾ ਈ ਤੇ ਤਰੀਕਾ ਵੇਖ ਵੇਖ ਕੇ, ਟਾਈਮ ਵੇਖ ਵੇਖ ਕੇ ਕੰਮ ਕਰਦਾ ਈ। ਇਸ ਦਿਨ ਨਹੀਂ ਕਰਨਾ, ਉਸ ਦਿਨ ਨਹੀਂ ਕਰਨਾ, ਅੱਜ ਮੰਗਲਵਾਰ ਹੀ, ਸ਼ਨੀਚਰਵਾਰ ਹੀ। ਅਸੀਂ ਤੇ ਕੁਛ ਨਹੀਂ ਵੇਂਦੇ, ਰੱਬ ਦੇ ਸਾਰੇ ਵਾਰ ਆ।
ਮੈਨੂੰ ਗੋਲਡੀ ਨੇ ਕਿਹਾ ਸੀ, ਮੈਨੂੰ ਗੋਲਡੀ ਨੇ ਦੱਸਿਆ ਸੀ, ਮੰਮੀ ਉਹ ਕੁੜੀ ਨਾ ਥੋੜਾ ਜਿਹਾ ਵਹਿਮ ਕਰ, ਥੋੜਾ ਜਿਹਾ।
ਥੋੜਾ ਜਿਹਾ ਕਰਦੀ, ਇਹ ਤੇ ਮਿੰਟ ਮਿੰਟ ਤੇ ਕਰਦੀ, ਚੰਗਾ ਥੋੜਾ ਕਰਦੀ ਹੈ।
ਚਲੋ ਆਓ ਫਿਰ ਅੰਦਰ।
ਦੱਸ, ਉਹ ਵੀ ਫੇਰ ਉਹਦੇ ਮਗਰ ਚੱਲ ਪਏ ਸੀ, ਫੇਰ ਅੰਦਰੋਂ ਕੁਛ ਨਾ ਕੁਛ ਕਰਦੀ ਹੋਣੀ ਆ, ਫੇਰ ਬੋਲਾ ਬੋਲੀ ਹੋ ਜਾਣੀ। ਹਾਏ ਕੀ ਕਰਾਂਗੇ ਅਸੀਂ, ਇਹਦੇ ਇਹੋ ਵਹਿਮ ਹੀ ਸਾਨੂੰ ਮਾਰ ਛੱਡਣਗੇ, ਕੰਮ ਹੀ ਨਹੀਂ ਕਰਨ ਦੇਣਗੇ। ਚੱਲ ਕੋਈ ਨਹੀਂ, ਇਹਨੂੰ ਸਮਝਾਉਂਦੇ ਆ ਜਰਾ ਕਿ ਕੀ ਕਰਦੀ ਹੈ।
ਹਾਏ ਮੈਂ ਮਰ ਗਈ। ਮੰਮੀ, ਤਾਈ ਜੀ, ਹਾਏ ਵੇ ਸਾਹ ਨਹੀਂ ਆਉਂਦਿਆ।
ਹੁਣ ਕੀ ਹੋ ਗਿਆ? ਹੁਣ ਕੀ ਹੋਇਆ?
ਮੰਮੀ, ਤਾਈ ਜੀ ਇੱਥੇ ਆ ਜਾਓ।
ਕੀ ਹੋਇਆ ਈ?
ਏਦਾਂ ਕਰੋ, ਮੇਰੇ ਬੜੀ ਤਬੀਅਤ ਖਰਾਬ ਆ, ਜਲਦੀ ਜਾਓ ਆ ਡਾਕਟਰ ਹੈਪੀ ਕੋਲੋਂ ਮੇਰੀ ਦਵਾਈ ਲਿਆ ਦਿਓ।
ਹਾਂ
ਮੈਨੂੰ ਸਾਹ ਜਿਹਾ ਨਹੀਂ ਆਉਂਦਿਆ, ਮੇਰੇ ਸਿਰ 'ਚ ਬੜੀ ਪੀੜ ਹੁੰਦੀ ਆ, ਜਲਦੀ ਜਾਓ ਦਵਾਈ ਲੈ ਕੇ ਆਓ।
ਨਾ ਮੇਰੀ ਸੁਣ ਗੱਲ, ਅੱਜ ਹੈਗਾ ਸ਼ਨੀਚਰਵਾਰ, ਅੱਜ ਦਵਾਈ ਕੋਈ ਨਹੀਂ ਆਉਣੀ, ਅੱਜ ਦੇ ਦਿਨ ਦਵਾਈ ਨਹੀਂ ਖਾਈਦੀ, ਨਹੀਂ ਤਾਂ ਠੀਕ ਨਹੀਂ ਤੂੰ ਹੋਣਾ।
ਸਹੀ ਹੈ, ਹਾਂ, ਸ਼ਨੀਵਾਰ ਤੇ ਲੋਕੀ ਦਾਨ ਕਰਦੇ ਨੇ।
ਹਾਂ।
ਆਹੋ,
ਮੰਮੀ, ਆਹ ਤੁਸੀਂ ਕਿਹੜੀਆਂ ਗੱਲਾਂ 'ਚ ਪੈ ਗਏ ਜੇ?
ਨਾ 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 ਨਾ, ਅੱਜ ਦਵਾਈ ਨਹੀਂ ਖਾਣੀ।
ਆ ਉਹੀ ਗੱਲਾਂ ਜਿਹੜੀਆਂ ਤੂੰ ਸਾਨੂੰ ਸਿਖਾਨੀ ਐ।
ਆਏ ਹਾਏ, ਦਵਾਈ ਦਾ ਥੋੜੀ ਕੋਈ ਵਹਿਮ ਹੁੰਦਾ ਵਾ।
ਲੈ ਸ਼ਨੀਚਰਵਾਰ ਆ, ਦਵਾਈ ਲੱਗਣੀ ਕੋਈ ਨਹੀਂ,
ਹਾਂ, ਸੱਚੀ ਗੱਲ ਹੈ, ਸਹੀ ਗੱਲ ਹੈ।
ਅਸਰ ਕੋਈ ਨਹੀਂ ਕਰਨਾ ਦਵਾਈ ਨੇ।
ਐਵੇਂ ਹੁੰਦਾ ਜੀ, ਸ਼ਨੀਵਾਰ ਕੋਈ ਦਵਾਈ ਲੈ ਆਵੇ ਨਾ ਤੇ ਅਸਰ ਨਹੀਂ ਜੇ ਹੁੰਦਾ।
ਤੁਰ ਨਾ ਭੈਣ, ਦੁਕਾਨ ਤੇ ਹੀ ਨਹੀਂ ਜਾਣਾ, ਜਾਓ ਤਾਂ ਹਰਦਮ ਜਾਂਦੇ ਰਹੀਦਾ, ਸ਼ਨੀਵਾਰ ਨਹੀਂ ਨਾ ਆਪਾਂ ਤਾਂ ਨਹੀਂ ਜਾਣਾ।
ਬਿਲਕੁਲ ਜੀ, ਉਹ ਸਾਰਾ ਹਫਤਾ ਹੀ ਜਾਂਦੇ ਰਹਾਂਗੇ।
ਆਹ ਤੁਹਾਨੂੰ ਕਿੰਨੇ ਕਿਹਾ ਵਾ? ਆਹ ਕਿੰਨੇ ਵਹਿਮ ਪਾਤਾ ਤੁਹਾਨੂੰ ਇਹੋ ਜਿਹਾ?
ਮੈਂ ਵੀ ਨਾਲ ਚਾਹ ਵੀ ਨਹੀਂ ਇਹਨੂੰ ਬਣਾ ਕੇ ਦੇਣੀ।
ਕਿੰਨੇ ਵਹਿਮ ਪਾਤਾ ਤੁਹਾਨੂੰ ਇਹੋ ਜਿਹਾ? ਦਵਾਈ ਲਿਆ ਦੋ।
ਤੂੰ
ਤੂੰ।
ਮੈਂ
ਆਹੋ ਲੱਗਾ ਪਤਾ, ਸਾਨੂੰ ਵੀ ਵਹਿਮਣ ਬਣਾਤਾ ਈ।
ਹਾਂਜੀ।
ਤੇਰੇ ਮਗਰ ਲੱਗੇ ਨਾ, ਤਾਈਓ ਤੈਨੂੰ ਦੱਸਿਆ ਅੱਜ ਦਵਾਈ ਨਹੀਂ ਲਿਆ ਕੇ ਦੇਣੀ।
ਮੰਮੀ, ਦਵਾਈ ਲਿਆ ਦਿਓ। ਗੱਲ ਤੇ ਤੁਹਾਡੀ ਸਹੀ ਆ, ਮੈਂ ਵਹਿਮ ਤੇ ਕਰਦੀ ਸੀ। ਅਸੀਂ ਆਪਾਂ ਫੋਨ ਤੇ ਹੀ ਆ ਮੈਂ ਇੰਸਟਾਗ੍ਰਾਮ ਤੇ ਸੁਣਦੀ ਰਹਿੰਦੀ ਸੀ ਨਾ, ਅੱਜ ਇਹ ਨਹੀਂ ਕਰਨਾ, ਅੱਜ ਉਹ ਨਹੀਂ ਕਰਨਾ। ਮੈਨੂੰ ਤੇ ਵਹਿਮ ਪੈ ਗਿਆ ਕਿ ਸਾਡੇ ਘਰੇ ਕੋਈ ਪ੍ਰੋਬਲਮ ਨਾ ਹੋ ਜੇ, ਕੋਈ ਦਿੱਕਤ ਨਾ ਹੋ ਜੇ। ਮੈਂ ਤੇ ਤਾਂ ਇਹ ਸਾਰੇ ਵਹਿਮ ਕਰਦੀ ਸੀ।
ਮੰਨਦੀ ਹੈ ਨਾ ਆਪਣੀ ਗਲਤੀ?
ਹਾਂਜੀ ਮੰਮੀ।
ਹੁਣ ਪਤਾ ਲੱਗਾ ਨਾ ਜਦੋਂ ਤੈਨੂੰ ਦਵਾਈ ਲਿਆ ਕੇ ਨਹੀਂ ਦਿੱਤੀ। ਜੇ ਤੈਨੂੰ ਆਪਾਂ ਵੀ ਦਵਾਈ ਲਿਆ ਦਿੰਦੇ ਤੇ ਤੈਨੂੰ ਪਤਾ ਲੱਗਣਾ ਹੀ ਨਹੀਂ ਸੀ ਵੀ ਮੈਂ ਵਹਿਮਣ ਆ, ਤੂੰ ਵਹਿਮਣ ਹੀ।
ਹਾਲੋ ਜੀ, ਸਤਿ ਸ਼੍ਰੀ ਅਕਾਲ ਜੀ। ਆਹ ਵੇਖ ਲਓ ਜੀ ਹਾਲ ਵਹਿਮਾਂ ਦਾ, ਆ ਵਹਿਮੀ ਨੂੰਹ ਦਾ ਹਾਲ ਵੇਖ ਲਓ ਜੀ। ਹੁਣ ਵਿਚਾਰੀ ਦੀ ਆਪਣੀ ਤਬੀਅਤ ਖਰਾਬ ਹੋਈ ਜੇ ਤੇ ਇਹਨੂੰ ਦਵਾਈ ਨਹੀਂ ਜੇ ਮਿਲੀ, ਕਿਉਂਕਿ ਸ਼ਨੀਵਾਰ ਹੈ, ਸ਼ਨੀਵਾਰ ਦਵਾਈ ਨਹੀਂ ਖਾਈਦੀ। ਜੇ ਸ਼ਨੀਵਾਰ ਦਵਾਈ ਖਾ ਲਈ ਤਾਂ ਸਾਰਾ ਹਫਤਾ ਖਾਂਦੀ ਰਹੇਗੀ।
ਬਿਲਕੁਲ ਜੀ, ਵਹਿਮ ਕਰੋ ਪਰ ਇੰਨੇ ਵੀ ਨਾ ਕਰੋ ਕਿ ਤੁਹਾਡੇ ਤੇ ਹੀ ਭਾਰੇ ਪੈ ਜਾਣ। ਵਹਿਮ ਕਰਨੇ ਵੀ ਚਾਹੀਦੇ ਪਰ ਕਿਸੇ ਕਿਸੇ ਜਗ੍ਹਾ ਜਿੱਥੇ ਬਣਦੇ ਆ। ਇਹ ਨਹੀਂ ਹੈ ਕਿ ਗੱਲ ਗੱਲ ਤੇ ਵਹਿਮ ਕਰੋ, ਨਹੁੰ ਕੱਟਣਾ ਵਾ, ਰੋਟੀ ਖਾਣੀ, ਕੱਪੜੇ ਧੋਣੇ, ਝਾੜੂ ਪੋਚਾ ਕਰਨਾ ਵਾ ਤੇ ਫੇਰ ਵਹਿਮ। ਕੋਈ ਕੋਈ ਇਹੋ ਜਿਹੀ ਚੀਜ਼ ਹੁੰਦੀ ਜਿਹੜੀ ਨਹੀਂ ਕਰੀਦੀ ਕਿਸੇ ਵਾਰ, ਬਟ ਇਹ ਨਹੀਂ ਹੈ ਕਿ ਤੁਸੀਂ ਵਹਿਮ ਕਰਦੇ ਰਹੋ। ਵਹਿਮ ਐਂਡ 'ਚ ਜਾ ਕੇ ਤੁਹਾਨੂੰ ਫਸਾ ਵੀ ਸਕਦੇ, ਜਿਵੇਂ ਕਿ ਵਹਿਮਾਂ ਨੇ ਮੈਨੂੰ ਹੁਣ ਫਸਾ ਦੇਣਾ ਸੀਗਾ ਕਿ ਇਹਨਾਂ ਨੇ ਤੇ ਮੈਨੂੰ ਦਵਾਈ ਨਹੀਂ ਮਿਲਣੀ ਤੇ ਮੈਂ ਠੀਕ ਨਹੀਂ ਹੋਣਾ ਸੀਗਾ।
ਦਵਾਈ ਨਹੀਂ ਸੀ ਮਿਲੀ ਤੇ ਤੂੰ ਠੀਕ ਨਹੀਂ ਹੋਣਾ ਸੀ।
ਤੇ ਇਸ ਕਰਕੇ ਜਿਹੜੇ ਮੇਰੇ ਵਾਂਗੂ ਬਹੁਤ ਜ਼ਿਆਦਾ ਵਹਿਮ ਕਰਦੇ ਆ, ਮੇਰੇ ਵਾਂਗੂ ਵਹਿਮਾਂ ਦੇ ਵਿੱਚ ਹੀ ਡੁੱਬੇ ਰਹਿੰਦੇ ਆ, ਤੇ ਉਹ ਵਹਿਮ
ਉਹ ਨਾ ਕਰਿਆ ਕਰੋ ਜੀ ਵਹਿਮ ਤੁਸੀਂ ਸਾਰੇ।
ਤੇ ਬਾਕੀ ਸਾਰੇ ਜਾਣੇ ਸਾਡੀ ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਵੀਂ ਸੀਰੀਜ਼ ਸਾਡੀ ਬਣ ਰਹੀ ਆ, ਬਟ ਆਪਾਂ ਵਿੱਚ ਵਿੱਚ ਕਿਤੇ ਆਣਾ ਜਾਣਾ ਵੀ ਆ, ਇਸ ਕਰਕੇ
ਦਰਅਸਲ ਉਹ ਨਾ ਅਸੀਂ ਪਾਵਾਂਗੇ ਜੀ ਮੰਡੇ ਨੂੰ, ਤੁਹਾਨੂੰ ਮੰਡੇ ਨੂੰ ਮਿਲੇਗੀ, ਵੇਖਣ ਨੂੰ ਮਿਲੇਗੀ। ਤੇ ਕੁਛ ਪ੍ਰੋਬਲਮ ਦੇ ਕਾਰਨ ਕੱਲ੍ਹ ਕੁਛ ਸਾਡੀ ਟੀਮ ਦੇ ਮੈਂਬਰ ਸੰਡੇ ਕਰਕੇ ਇੱਥੇ ਨਹੀਂ ਹੈਗੇ, ਤੇ ਇਸ ਕਰਕੇ ਅਸੀਂ ਉਹਨੂੰ ਕੱਲ੍ਹ ਤੁਹਾਨੂੰ ਨਹੀਂ ਦਿਖਾ ਸਕਦੇ, ਅਸੀਂ ਮੰਡੇ ਦਿਖਾਵਾਂਗੇ।
ਅਵੇਲੇਬਲ ਨਹੀਂ ਹੈਗੇ,
ਹਾਂ, ਪਰ ਇੱਕ ਸ਼ਰਤ 'ਤੇ, ਤੁਸੀਂ ਉਹਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ
ਸ਼ੇਅਰ ਤੇ ਕਮੈਂਟ ਕਰ।
ਕਿਉਂਕਿ ਉਹ ਸਟੋਰੀ ਕਾਫੀ ਇੰਟਰਸਟਿੰਗ, ਬਿਲਕੁਲ ਅਲੱਗ ਟੌਪਿਕ ਆ ਉਹ ਸਟੋਰੀ ਦਾ।
ਹਾਂ, ਕਾਫੀ ਇੰਟਰਸਟ, ਬਿਲਕੁਲ।
ਤੇ ਉਦੋਂ ਤੱਕ ਤੁਸੀਂ ਸਾਡੀ ਛੋਟੀ ਛੋਟੀ ਸਟੋਰੀਆਂ ਨੂੰ ਲਾਈਕ ਜ਼ਰੂਰ ਕਰਿਓ।
ਤੇ ਸਭ ਕੁਛ ਤੁਹਾਨੂੰ ਵਿਖੇਗਾ, ਉਹ ਦੱਸਣਾ ਨਹੀਂ।
ਹਾਂ, ਉਹ ਫਿਰ ਆਪਾਂ ਦੱਸ ਦਾਂਗੇ ਤੇ ਸਾਰਾ ਕੁਝ ਭੇਦ ਖੁੱਲ ਜਾਏਗਾ।
ਹਾਂਜੀ,
ਤੇ ਇਸ ਕਰਕੇ ਉਦੋਂ ਤੱਕ ਤੁਸੀਂ ਸਾਡੀ ਛੋਟੀ ਛੋਟੀ ਸਟੋਰੀ ਲਾਈਕ ਕਰੋ, ਹਨਾ?
ਬਿਲਕੁਲ ਜੀ।
ਚਲੋ ਜੀ, thank you so much, love you all, bye bye.
ਸਤਿ ਸ਼੍ਰੀ ਅਕਾਲ ਜੀ।